ਲਓ ਵੀ ਦੋਸਤੋ, ਧਨੌਲੇ ਦੀ ਮੰਡੀ ਤੇ ਇੱਕ ਨਾ ਇੱਕ ਸੋਨੇ ਦੀ ਚਿੜੀ ਤੁਹਾਨੂੰ ਮੈਂ ਦਿਖਾਉਣਾ ਹਨਾ। ਸੋਨੇ ਦੀ ਚਿੜੀ ਤੁਹਾਨੂੰ ਮੈਂ ਕਿਉਂ ਦਿਖਾਉਣਾ, ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਲੱਗ ਜੂ ਪਤਾ ਹਨਾ ਕਿਉਂ ਗੱਲ ਕਰਦਾ। ਆਪਾਂ ਤੁਹਾਨੂੰ ਇੱਕ ਆਹ ਗਾਂ ਦਿਖਾ ਰਹੇ ਹਾਂ, ਸੋਨੇ ਦੀ ਚਿੜੀ। ਤੇ ਗਾਂ ਦਾ ਤੁਸੀਂ ਚਾਰ ਸਪੇਰਾ ਚੈੱਕ ਕਰ ਲਓ। ਇੱਕ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ ਹਨਾ, ਦੱਸ ਦਿੰਦਾ, ਗਾਂ ਦੇ ਜਿਹੜੀ ਮੈਂ ਹੁਣ ਗੱਲ ਕਰਨ ਲੱਗਾ ਉਹਦੇ ਸਿੰਗ ਹੁੰਦੇ ਆ, ਪਰ ਇਹਦੇ ਸਿੰਗ ਨਹੀਂ ਹੈਗੇ। ਤੇ ਆਪਾਂ ਗੱਲਬਾਤ ਕਰਦੇ ਆ। ਆਹ ਇਹਦਾ ਬੱਚਾ ਮਗਰ ਹਨਾ, ਮੂੰਹ ਮੱਥਾ ਇੱਕ ਵਾਰੀ ਤੁਸੀਂ ਚਾਰ ਸਪੇਰਾ ਚੈੱਕ ਕਰ ਲਓ। ਦੁੱਧ ਘੱਟ ਹੈ ਵੱਧ ਆ, ਉਹ ਤਾਂ ਆਪਾਂ ਕਰਦੇ ਆ ਗੱਲਬਾਤ, ਪਰ ਮੈਂ ਸੋਨੇ ਦੀ ਚਿੜੀ ਕਿਉਂ ਆਖਿਆ ਉਹਦੇ ਬਾਰੇ ਤੁਹਾਨੂੰ ਮੈਂ ਦੱਸਦਾ ਵੀਡੀਓ ਦੇ ਵਿੱਚ ਵੀ ਕਿਉਂ ਆਖਿਆ ਗਿਆ ਹਨਾ। ਚਾਰ ਸਪੇਰਾ ਇੱਕ ਵਾਰੀ ਤੁਸੀਂ ਗਾਂ ਦਾ ਚੈੱਕ ਜ਼ਰੂਰ ਕਰ ਲਓ ਹਨਾ। ਤੇ ਬਾਈ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ, ਤੁਹਾਡੀ ਇਹ ਗਾਂ?
ਹਾਂਜੀ।
ਕਿਹੜਾ ਪਿੰਡ ਆ ਭਰਾ?
ਲੱਡਾ ਪਿੰਡ ਆ ਜੀ।
ਲੱਡਾ ਪਿੰਡ ਹੈ।
ਹਾਂਜੀ।
ਬਾਈ, ਜਿਹੜੀ ਇਹ ਗਾਂ ਗਈ, ਗਾਂ ਮੈਨੂੰ ਐਂ ਦੱਸ ਵੀ ਦੇਸੀ ਹੈ?
ਹਾਂਜੀ। ਦੇਸੀ ਹੈ ਜੀ।
ਪਿਓਰ ਦੇਸੀ ਹੈ ਬਾਈ?
ਪਿਓਰ ਦੇਸੀ ਹੈ ਜੀ।
ਗਰੰਟੀ ਹੈ ਇਸ ਦੇਸੀ ਵਾਲੀ ਹੈ ਨਾ?
ਗਾਰੰਟੀ ਹਾਂਜੀ, ਹਾਂ।
ਇਹਦਾ ਬੱਸਾ ਜਿਵੇਂ ਮਗਰ ਭੂਰੇ ਜਿਹੇ ਰੰਗ ਦਾ ਹੈ।
ਇਹਦੇ ਮਗਰ ਸਾਹੀਵਾਲ ਬੱਸੀ ਹੈ ਜੀ।
ਸਾਹੀਵਾਲ ਬੱਸੀ ਆ, ਉਹ ਤਾਂ ਕ੍ਰਾਸ ਹੋ ਗਿਆ ਨਾ, ਜਿਹੇ ਜਿਹੇ ਵੀ ਆਪਾਂ ਮਗਰ ਬੱਚਾ ਲੈ ਸਕਦੇ ਹੁੰਦੇ ਆ।
ਹਾਂਜੀ, ਉਹ ਕ੍ਰਾਸ ਹੋ ਗਈ ਬੱਸੀ। ਬੱਚਾ ਜਿਹੜਾ ਮਰਜ਼ੀ ਟੀਕਾ ਭਰਾ ਦੇਂਗੇ ਜੀ।
ਠੀਕ ਹੈ, ਇਹ ਗਾਂ ਦੇਸੀ ਹੈ।
ਇਹ ਦੇਸੀ ਹੈ ਜੀ।
ਅੱਛਾ, ਮੈਂ ਇਸੇ ਕਰਕੇ ਸੋਨੇ ਦੀ ਚਿੜੀ ਆਖਿਆ ਬਾਈ। ਆਪਾਂ ਪਸ਼ੂ ਸਾਰੇ ਪਾਲਦੇ ਆ।
ਹਾਂਜੀ, ਠੀਕ ਹੈ ਜੀ।
ਪਹਿਲੀ ਗੱਲ ਤਾਂ ਜਿਹੜੀ ਇਹ ਗਾਂ ਗਈ, ਇਹ ਇੱਕ ਟੋਕਰੀ ਨਾਲ ਜਿਵੇਂ ਆਪਾਂ ਕਹਿੰਦੇ ਰੱਜ ਲੈਂਦੀ ਆ, ਥਾਪੀ ਮਾਰੋ ਥੱਲੇ ਬਹਿ ਜਾਓ ਚੋਲੋ ਹਨਾ।
ਰੱਜ ਲੈਂਦੀ ਜੀ। ਹਾਂਜੀ ਹਾਂਜੀ।
ਦੂਜੀ ਗੱਲ ਜਿਹੜਾ ਮੈਂ ਇਹਨੂੰ ਸੋਨੇ ਦੀ ਚਿੜੀ ਇਸ ਕਰਕੇ ਕਿਹਾ ਵੀ ਜਿਹੜਾ ਦੇਸੀ ਗਾਂ ਦਾ ਦੁੱਧ ਮੱਖਣ ਆਮ ਆਪਾਂ ਡਾਕਟਰ ਨੂੰ ਕਹਿ ਲਓ ਜਾਂ ਹੋਰ ਹਨਾ ਦੱਸਦੇ ਨੇ, ਤੇ ਬਹੁਤ ਚੰਗਾ ਦੁੱਧ ਮੰਨਿਆ ਗਿਆ ਗਾ।
ਹਾਂਜੀ। ਹੂੰ ਹੂੰ ਠੀਕ ਹੈ ਜੀ। ਬਹੁਤ ਵਧੀਆ ਜੀ। ਹਾਂ ਹਾਂ ਹਾਂਜੀ
ਜਿਵੇਂ ਬੱਕਰੀ ਦਾ ਵੀ ਆਪਾਂ ਦੁੱਧ ਵਧੀਆ ਮੰਨਦੇ ਹੈਗੇ, ਚਲੋ ਮੱਝਾਂ ਦਾ ਤਾਂ ਜੋ ਹੈਗਾ ਹੈਗਾ ਹੀ ਆ ਨਾ, ਗਾਂ ਦੇ ਵਿੱਚੋਂ ਦੇਖਿਆ ਵੇ ਦੇਸੀ ਗਾਂ ਦਾ ਦੁੱਧ ਆਪਾਂ ਨੂੰ ਬਹੁਤ ਵਧੀਆ ਚੰਗਾ ਮੰਨਿਆ ਜਾਂਦਾ ਹਨਾ।
ਹਾਂਜੀ ਹਾਂਜੀ।
ਅੱਛਾ ਬਾਈ, ਕਿੰਨਾ ਦੁੱਧ ਹੈ ਇਹਦੇ ਥੱਲੇ?
ਦੁੱਧ ਵੀਰੇ 9 ਕਿਲੋ ਹੈ।
9 ਕਿਲੋ ਦੁੱਧ ਆ ਜਮਾ ਐਨ ਗਰੰਟੀ ਦਾ?
ਹਾਂਜੀ, ਜਮਾ ਗਾਰੰਟੀ ਹੈ ਵੀਰੇ, ਪਹਿਲਾ ਸੂਆ ਜਮਾ ਨਾ, ਜਮਾ ਓਕੇ ਹੈ ਵੀਰੇ, ਚਵਾਈ ਚਵੂਈ ਜਮਾ ਠੰਡੀ ਸੀਲ ਹੈ।
ਚੋਆਈ ਚਬੂਈ ਚ ਕਿਵੇਂ ਆ ਬਾਈ? ਜਿਵੇਂ ਆਮ ਗਾਵਾਂ ਹੁੰਦੀਆਂ ਨੇ ਨਾ, ਸੜਾਂ ਜੀਆਂ ਮਾਰਦੀਆਂ ਹੁੰਦੀਆਂ ਨੇ। ਠੀਕ ਆ, ਠੀਕ ਆ। 9 ਕਿਲੋ ਦੁੱਧ ਦੇ ਦਿੰਦੀ ਆ।
ਹਾਂ, 9 ਕਿਲੋ ਦੁੱਧ ਆ ਬਈ।
ਮਗਰ ਹੁਣ ਹੈਗਾ ਬੱਸਾ ਕਿ ਬੱਸੀ ਆ?
ਮਗਰ ਬੱਸੀ ਹੈ ਬਈ।
ਮਗਰ ਹੈ ਬੱਸੀ ਹਨਾ।
ਹਾਂਜੀ,
ਠੀਕ ਹੈ ਜੀ। ਕੀ ਡਿਮਾਂਡ ਰੱਖਦੀ ਬਾਈ ਇਹਦੀ ਫਿਰ ਆਪਾਂ?
ਇਹਦਾ 20,000 ਆ ਜੀ ਮੁੱਲ।
20,000 ਰੁਪਿਆ ਮੁੱਲ ਰੱਖਿਆ ਹਨਾ।
ਹਾਂਜੀ,
ਤੇ ਕਿਹੜਾ ਪਿੰਡ ਦੱਸਿਆ ਬਾਈ ਨੇ?
ਲੱਡਾ ਪਿੰਡ ਆ ਜੀ।
ਲੱਡਾ ਪਿੰਡ। ਮੋਬਾਈਲ ਨੰਬਰ ਵਗੈਰਾ ਕੋਈ?
95923 80 80 80514 ਜੀ।
95923 80514, ਇਹ ਆ ਬਾਈ ਦਾ ਨੰਬਰ।
ਹਾਂਜੀ
ਦੇਸੀ ਗਾਂ ਗਈ। ਮੈਂ ਕਹਿੰਦਾ ਵੀ ਜਿੰਨੇ ਵੀ ਬੰਦੇ ਘਰਾਂ ਦੇ ਵਿੱਚ, ਚਾਹੇ ਕਿਸਾਨ ਵੀਰ ਹੈ ਚਾਹੇ ਕੋਈ ਵਪਾਰੀ ਵੀਰ ਹੈ, ਮੈਂ ਕਹਿਣਾਗਾ ਤੇ ਵੀ ਇੱਕ ਜ਼ਰੂਰ ਦੇਸੀ ਗਾਂ ਹੋਣੀ ਚਾਹੀਦੀ ਹੈ ਹਰ ਇੱਕ ਕੋਲੇ ਹਨਾ।
ਹਾਂਜੀ ਹਾਂਜੀ ਹਾਂ।
ਵਧੀਆ ਬਾਈ, ਦੁੱਧ ਬਾਦੇ ਦਾ ਵਧੀਆ ਹੁੰਦਾ, ਇਸੇ ਕਰਕੇ ਮੈਂ ਇਹਨੂੰ ਕਿਹਾ ਸੋਨੇ ਦੀ ਚਿੜੀ ਹਨਾ। ਦੇਸੀ ਗਾਂ ਕੇ ਨੰਬਰ ਬਾਈ ਨੇ ਬੋਲਤਾ, ਜੇਕਰ ਕੋਈ ਲੈਣਾ ਚਾਹੁੰਦਾ ਹੋਵੇ ਤਾਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰਿਓ ਜੀ। ਹੁਣ ਆਪਾਂ ਖੜੇ ਆਂਗੇ ਧਨੌਲੇ 27 ਦੀ ਮੰਡੀ ਤੇ। ਧੰਨਵਾਦ ਹੈ ਜੀ ਸਾਰਿਆਂ ਦਾ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਇੱਕ ਆਹ ਮੱਝ ਤੁਹਾਨੂੰ ਕਰਵਾਉਣਾ ਚੈੱਕ ਨਾ। ਮੱਝ ਦਾ ਪਿੱਠ ਪੁੜਾ ਇੱਕ ਵਾਰੀ ਚੈੱਕ ਕਰ ਲਓ, ਥਣ ਲੇਵਾ, ਸਿੰਗ ਸੁੰਗ, ਕੁੰਡੇ ਸਿੰਗਾਂ ਦੀ ਝੋਟੀ ਆ ਵਧੀਆ। ਡਿਟੇਲ ਆਪਾਂ ਕਰਾਂਗੇ ਗੱਲਬਾਤ। ਇੱਕ ਵਾਰੀ ਚਾਰ ਸਪੇਰਿਓ ਪਹਿਲਾਂ ਤੁਸੀਂ ਨਾ ਨਜ਼ਰ ਮਾਰ ਲਓ, ਦੇਖ ਲਓ, ਥਣ ਲੇਵੇ ਤੇ ਮਾਰ ਲਓ ਨਜ਼ਰ ਹੈ ਨਾ। ਤੇ ਬਾਕੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬਾਈ ਦੇ ਨਾਲ, ਜਿਹਦਾ ਵੀ ਇਹ ਪਸ਼ੂ ਹੈ ਨਾ। ਤੇ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਆਹ ਝੋਟੀ ਨੂੰ, ਚਾਰ ਸਪੇਰੇ ਚੈੱਕ ਕਰ ਲਓ। ਤੇ ਆਹ ਸ਼ਾਇਦ ਇਹਦਾ ਬੱਚਾ, ਆਹ ਬੱਚਾ ਇਹਦਾ ਹੀ ਹੈ ਜੀ ਹਨਾ। ਆਹ ਇਹਦਾ ਬੱਚਾ ਕੀ ਹੈ ਜੀ? ਕੱਟਾ ਕੱਟੀ ਹੈ? ਕੱਟਾ, ਕੱਟਾ ਗਾ ਮਗਰੀ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ? 15 ਦਿਨ। 15 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਹੈਗਾ ਜੀ?
9 ਲੀਟਰ। ਲੈ ਵੀ 9 ਲੀਟਰ ਦੁੱਧ ਹੈ। ਇਹ ਮੈਂ ਇੰਨੇ ਹੈਰਾਨੀ ਨਾਲ 9 ਲੀਟਰ ਪਤਾ ਕਿਉਂ ਕਿਹਾ? ਨਹੀਂ ਹਰੇਕ ਬੰਦਾ ਕੀ ਕਹਿੰਦਾ ਵੀ ਜੀ 20 ਕਿਲੋ ਹੈ, 15 ਕਿਲੋ ਹੈ, 18 ਕਿਲੋ ਹੈ, ਹਨਾ। ਸਰਦਾਰ ਜੀ ਨੇ ਬਿਲਕੁਲ ਜਮਾ ਜਿੰਨਾ ਹੈਗਾ ਸਹੀ ਦੱਸਿਆ। ਕਿਉਂ ਸਰਦਾਰ ਜੀ? 9 ਕਿਲੋ ਦੱਸਿਆ ਤੁਸੀਂ ਨਾ? 9 ਕਿਲੋ ਦੁੱਧ ਆ। ਕੀ ਡਿਮਾਂਡ ਰੱਖਤੀ ਜੀ ਆਪਾਂ ਇਹਦੀ? ਹੈ ਜੀ 1 ਲੱਖ ਰੁਪਿਆ, 1 ਲੱਖ ਰੁਪਿਆ ਡਿਮਾਂਡ ਹੈ ਜੀ। ਬਾਕੀ ਬਨਾਵਟ ਤੁਹਾਨੂੰ ਦਿਖਾਤੀ ਹੈ ਜੀ। ਧਨੌਲੇ ਤੋਂ ਹੀ ਹੈ ਜੀ, ਲੋਕਲ ਆ ਮੱਝ ਇਹ, ਦੇਖ ਸਕਦੇ ਹੋ ਤੁਸੀਂ। ਧਨੌਲੇ ਮੰਡੀ ਵਿੱਚ ਖੜੀ ਆ, 9 ਕਿਲੋ ਦੁੱਧ ਹੈ, 1 ਲੱਖ ਰੁਪਿਆ ਡਿਮਾਂਡ ਹੈ। ਧੰਨਵਾਦ ਜੀ। ਵੀ ਇੱਕ ਆਹ ਝੋਟੀ ਕਰਾਉਣਾ ਚੈੱਕ ਤੁਹਾਨੂੰ ਨਾ, ਪਤਲੇ ਸਿੰਗ, ਕੁੰਡੇ ਸਿੰਗ ਨੇ ਤੇ ਵਧੀਆ ਛੋਟੇ ਜਿਹੇ ਕੱਦ ਦੀ ਆਪਾਂ ਕਹਿ ਸਕਦੇ ਹਾਂ ਹਨਾ ਝੋਟੀ ਹੈਗੀ, ਕੂਲੇ ਪਿੰਡੇ ਦੀ ਹੈ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਬੱਟ ਦੀਆਂ ਮੂਲੀਆਂ ਜਿੱਡੇ ਜਿੱਡੇ ਥਣ ਨੇਗੇ। ਤੇ ਚੱਡਾ ਚੋਡਾ ਤੁਸੀਂ ਇੱਕ ਵਾਰੀ ਚਾਰ ਸਪੇਰੇ ਚੈੱਕ ਕਰ ਸਕਦੇ ਹੋ ਹਨਾ, ਮਾਰ ਸਕਦੇ ਹੋ ਨਜ਼ਰ। ਤੇ ਆਹ ਗਾ ਇਹਦਾ ਬੱਚਾ, ਇਸੇ ਦੀ ਆ ਬੱਚਾ ਇਹ, ਆਹ ਗਾ ਇਹਦਾ ਬੱਚਾ, ਕੱਟਾ ਕੱਟੀ ਹੈ ਮਗਰ ਇਹਦੇ ਕੱਟਾ ਬੱਚਾ ਜੀ ਇਹਦਾ ਹਨਾ। ਤੇ ਵਧੀਆ ਛੋਟੇ ਜਿਹੇ ਕੱਦ ਦੀ ਝੋਟੀ ਹੈ। ਕਿੰਨੇ ਸੂਏ ਦੀ ਹੈ ਇਹ? ਦੂਜੇ ਸੂਏ ਦੀ ਝੋਟੀ ਆ। ਤੇ ਕੀ ਡਿਮਾਂਡ ਕਰੀ ਵੀ ਇਹਦੀ ਆਪਾਂ? 65,000 ਰੁਪਇਆ ਡਿਮਾਂਡ ਆ। ਬਾਕੀ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ। ਦੁੱਧ ਬਾਈ ਨੇ ਦੱਸਿਆਗਾ 7 ਕਿਲੋ। ਜਮਾ ਬਾਈ ਕਹਿੰਦਾ ਸਹੀ ਜੀ ਗੱਲ ਆ, ਗੱਪ ਗੁੱਪ ਜੇ ਤਾਂ ਵੱਜਦੇ ਨਹੀਂ। 7 ਕਿਲੋ ਦੁੱਧ ਹੈ, 60,000 ਰੁਪਏ ਦੀ ਡਿਮਾਂਡ ਦੀ ਝੋਟੀ ਹੈ। ਹਰੀਗੜ੍ਹ ਤੋਂ ਆਏ ਨੇ ਬਾਈ। ਨੰਬਰ ਵਗੈਰਾ ਕੋਈ ਹੈਗਾ? 62841 43 44 912 ਬਾਈ ਦਾ ਨੰਬਰ ਹੈ। ਜੇਕਰ ਆਹ ਝੋਟੀ ਖਰੀਦਣ ਦੇ ਚਾਹਵਾਨ ਆ ਤਾਂ ਜ਼ਰੂਰ ਕਰ ਲਿਓ ਸੰਪਰਕ ਬਾਈਆਂ ਦੇ ਨਾਲ। ਧੰਨਵਾਦ ਹੈ ਜੀ। ਲਓ ਜੀ, ਇੱਕ ਆਹ ਮੱਝ ਵੀ ਤੁਹਾਨੂੰ ਕਰਵਾਉਂਦੇ ਆ ਚੈੱਕ ਹਨਾ, ਮਾਰੋ ਨਜ਼ਰ, ਮਗਰ ਹੈ ਕੱਟਾ, ਆਹ ਇਹਦਾ ਬੱਚਾ ਜਿਹੜਾ ਬੈਠਾ ਹੈਗਾ। ਤੇ ਆਹ ਮੱਝ ਤੇ ਵੀ ਮਾਰ ਲਓ ਨਜ਼ਰ, ਚਾਰ ਸਪੇਰੋਂ ਸਿੰਗ ਸੁੰਗ ਮੂੰਹ ਮੱਥਾ ਤੁਸੀਂ ਕਰ ਲਓ ਚੈੱਕ। ਵਧੀਆ ਕੂਲੇ ਪਿੰਡੇ ਦੀ, ਪਤਲਾ ਪਿੰਡਾ ਗਾ ਮੱਝ ਦਾ, ਕੱਦ ਕਾਠ ਵੀ ਬਹੁਤ ਵਧੀਆ, ਸੰਗਾਰੀ ਵੀ ਮੱਝ ਆ, ਬਾਈ ਨੇ ਚੁੰਨੀ ਚਾਨੀ ਪਾਈ ਵੀ ਆ ਨਾ। ਤੇ ਥਣ ਲੇਵੇ ਤੇ ਵੀ ਮਾਰ ਲਓ ਨਜ਼ਰ। ਆਪਾਂ ਤੁਹਾਨੂੰ ਕਰਵਾਉਂਦੇ ਹੁੰਦੇ ਚਾਰ ਸਪੇਰੋਂ ਚੈੱਕ ਪਸ਼ੂ ਹਨਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਚਾਰ ਸਪੇਰੋਂ ਮਾਰ ਲਓ ਨਜ਼ਰ। ਬਾਕੀ ਜਦੋਂ ਵੀ ਤੁਸੀਂ ਕੋਈ ਵੀ ਪਸ਼ੂ ਖਰੀਦਦੇ ਹੁੰਦੇ ਹੋ ਨਾ, ਉਹ ਆਪਦਾ ਤਸੱਲੀ ਕਰਕੇ ਚੋ ਚਾ ਕੇ ਲਿਜਾ ਸਕਦੇ ਹੋ। ਬਾਕੀ ਇਸ ਦੀ ਡਿਟੇਲ ਹੈ ਜਿਹੜੀ, ਡਿਟੇਲ ਆਪਾਂ ਕਰਾਂਗੇ ਬਾਈ ਦੇ ਨਾਲ ਗੱਲਬਾਤ। ਆਹ ਝੋਟੀ ਦੀ ਆਪਾਂ ਡਿਟੇਲ ਬਾਰੇ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ। ਬਾਈ ਕਿਹੜਾ ਪਿੰਡ ਆ?
ਰਾਏਕੋਟ ਹੈ ਜੀ।
ਰਾਏਕੋਟ। ਬਾਈ ਇਹਦੀ ਝੋਟੀ ਦੀ ਆਪਾਂ ਡਿਟੇਲ ਦੀ ਗੱਲ ਕਰੀਏ, ਕਿੰਨੇ ਸੂਏ ਦੀ ਹੈ ਇਹ?
ਇਹ ਦੂਜੇ ਸੂਏ ਝੋਟੀ ਹੈ।
ਦੂਜੇ ਸੂਏ ਦੀ ਝੋਟੀ ਆ। ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਵੀ ਮਹੀਨੇ ਕੁ ਦਾ ਲਾ ਲਓ।
ਮਹੀਨਾ ਕੁ ਹੋ ਗਿਆ। ਦੁੱਧ ਬਾਈ?
ਦੁੱਧ 14 ਲੀਟਰ ਹੈ।
14 ਲੀਟਰ ਤਿਆਰ ਹੈ। ਕੀ ਡਿਮਾਂਡ ਰੱਖਤੀ ਬਾਈ ਇਹਦੀ ਆਪਾਂ?
1.35।
1,35,000 ਰੁਪਿਆ। ਦੇਣ ਲੈਣੀ ਆ ਕਿ ਹੋ ਜੂ ਮਾਨਤਾਨ?
ਥੋੜਾ ਬਹੁਤਾ ਕਰ ਲਾਂਗੇ।
ਠੀਕ ਆ। ਨੰਬਰ ਵਗੈਰਾ ਬਾਈ ਕੋਈ?
ਨੰਬਰ ਹੈਗਾ ਜੀ।
ਕਿੰਨਾ ਨੰਬਰ ਆ ਬਾਈ ਆਪਣਾ?
98039 80994।
98039 80994।
ਹਾਂਜੀ।
ਆਹ ਗਾ ਬਾਈ ਦਾ ਨੰਬਰ। ਝੋਟੀ ਤੁਹਾਨੂੰ ਕਰਵਾਤੀ ਚੈੱਕ, ਦੂਜੇ ਸੂਏ ਦੀ ਝੋਟੀ ਆ। ਹੁਣ ਆਪਾਂ ਖੜੇ ਆ ਧਨੌਲਾ ਮੰਡੀ ਦੇ ਵਿੱਚ, ਨੰਬਰ ਬਾਈ ਨੇ ਬੋਲਤਾ।
ਇੱਕ ਆਹ ਝੋਟੀ ਖੜੀ ਆ ਨਾ, ਦੂਰੋਂ ਇਸ ਕਰਕੇ ਦਿਖਾ ਰਿਹਾ ਕਿਉਂਕਿ ਤੁਹਾਨੂੰ ਕੱਦ ਕਾਠ ਦਾ ਪਤਾ ਲੱਗ ਜੇ ਹਨਾ, ਕੱਦ ਕਾਠ ਦਾ ਪਤਾ ਲੱਗੇ। ਮੂੰਹ ਮੱਥਾ ਤੁਹਾਨੂੰ ਕਰਵਾ ਦਿੰਦੇ ਜੀ ਚੈੱਕ। ਕੁੰਡੇ ਸਿੰਗਾਂ ਦੀ ਝੋਟੀ ਹੈ। ਇਹਦੀ ਡਿਟੇਲ ਬਾਰੇ ਬਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਨਾ। ਤੇ ਇੱਕ ਵਾਰੀ ਤੁਸੀਂ ਚਾਰ ਸਪੇਰੋ ਚੈੱਕ ਕਰ ਲਓ ਇਹ ਝੋਟੀ ਦੀ ਕੀ ਡਿਟੇਲ ਹੈ। ਚਾਰ ਸਪੇਰੋ ਤੁਸੀਂ ਥਣ ਲੇਵਾ, ਪੂਛ ਵਗੈਰਾ ਇਹਦੀ ਚੈੱਕ ਕਰ ਸਕਦੇ ਹੋ ਨਾ। ਬਾਈ ਕਿਹੜਾ ਪਿੰਡ ਆਪਣਾ?
ਬਰਨਾਲਾ।
ਬਰਨਾਲਾ ਜੀ।
ਹਾਂਜੀ।
ਬਾਈ ਇਹ ਝੋਟੀ ਦੀ ਗੱਲ ਕਰੀਏ, ਕੀ ਡਿਟੇਲ ਹੈ ਇਹਦੀ?
ਇਹ ਪਲੂਣ ਆਏ, ਪਲੂਣ ਨੇ ਦਿੱਤਾ 12 ਦੇ 13 ਦੇ ਵਿਚਾਲੇ ਦੁੱਧ।
ਪਹਿਲੇ ਸੂਏ?
ਪਹਿਲੇ ਆ, ਹਾਂ। ਹੁਣ ਗੱਭਣ ਆ 4 ਮਹੀਨਿਆਂ ਦੀ।
4 ਮਹੀਨਿਆਂ ਦੀ ਹੁਣ ਗੱਭਣ ਹੈ।
ਹਾਂ ਹਾਂ, ਚਾਰ।
ਦੂਜੇ ਸੂਏ ਸੂਗੀ ਹੁਣ?
ਹੁਣ ਦੂਜਾ ਸੂਆ।
ਪਹਿਲੇ ਸੂਏ ਝੋਟੀ ਨੇ 12-13 ਲੀਟਰ ਦੁੱਧ ਦਿੱਤਾ ਹੈ, ਦੂਜੇ ਸੂਏ ਹੁਣ ਸੂਗੀ ਤੇ ਗੱਭਣ ਹੈ 4 ਮਹੀਨਿਆਂ ਦੀ।
ਗੱਭਣ ਆ 4।
ਸਿੰਗ ਮੂੰਹ ਮੱਥਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ। ਪਹਿਲਾ ਬੱਚਾ ਹੈ, ਪਹਿਲਾ ਬੱਚਾ ਇਹਦਾ ਆ ਸੀਗਾ ਜੀ, ਆਹ ਬੱਚਾ ਇਹਦਾ ਪਹਿਲਾ ਨਾ। ਕੱਟਾ ਕੱਟੀ ਆ ਬਾਈ? ਪਹਿਲਾ ਕੱਟਾ ਜੀ। ਹੁਣ ਇਹਦੀ ਡਿਮਾਂਡ
ਡਿਮਾਂਡ ਇਹਦਾ 90 ਦੀ ਦੇਣੀ ਆ।
90,000 ਰੁਪਏ ਦੀ ਛੱਡਣੀ ਹੈ, ਲੈਣ ਲੈਣਾ 90,000 ਰੁਪਏ ਦੀ ਬਾਈ ਕਹਿੰਦਾ ਆਪਾਂ ਛੱਡਣੀ ਹੈਗੀ।
ਹਾਂ ਹਾਂ,
ਕੋਈ ਨੰਬਰ ਵਗੈਰਾ ਬੋਲ ਸਕਦੇ ਆ ਬਾਈ?
98762 38703।
98762 38703, ਇਹ ਆ ਬਾਈ ਦਾ ਨੰਬਰ।
3। ਖੁੱਡੀ ਰੋਡ, 2 ਨੰਬਰ ਗਲੀ।
ਖੁੱਡੀ ਰੋਡ ਬਰਨਾਲਾ, 2 ਨੰਬਰ ਗਲੀ।
ਹਾਂ ਹਾਂ, 2 ਨੰਬਰ ਗਲੀ ਆ।
ਲਓ ਜੀ, ਆਹ ਮੱਝ ਕਰਾਉਂਦੇ ਆ ਤੁਹਾਨੂੰ ਚੈੱਕ ਹਨਾ। ਇੱਕ ਵਾਰੀ ਮਾਰ ਲਓ ਨਜ਼ਰ ਥਣ ਲੇਵੇ ਤੇ ਪਿੱਠ ਪੁੜਾ ਕਰ ਲਓ ਤੁਸੀਂ ਚੈੱਕ। ਬਾਕੀ ਡਿਟੇਲ ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ ਹਨਾ। ਲਓ ਜੀ, ਇਹਦੀ ਡਿਟੇਲ ਦੀ ਗੱਲਬਾਤ ਬਾਈ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਹਨਾ। ਦੇਖ ਸਕਦੇ ਆ ਬੱਚਾ ਇਹਦੀ ਆ ਬਾਈ, ਆ ਇਹਦਾ ਮਗਰ ਬੱਚਾ ਕੱਟਾ ਗਾ ਮਗਰ ਜੀ ਕੱਟਾ। ਕਿੰਨਾ ਟਾਈਮ ਹੋ ਗਿਆ ਭਰਾ ਸੂਈ ਨੂੰ? 4 ਮਹੀਨੇ ਹੋ ਗਏ ਸੂਈ ਨੂੰ। ਦੁੱਧ ਕਿੰਨਾ ਬਾਈ? 10 ਲੀਟਰ ਦੁੱਧ ਹੈ, 4 ਮਹੀਨੇ ਹੋ ਗਏ ਸੂਈ ਨੂੰ। ਗੱਭਣਾ ਬਾਈ? ਗੱਭਣ ਨਹੀਂ ਹੈਗੀ ਹਨਾ। ਤੇ ਕੀ ਡਿਮਾਂਡ ਰੱਖੀ ਆ ਬਾਈ ਇਹਦੀ ਆਪਾਂ? 95,000। 95,000 ਰੁਪਿਆ ਡਿਮਾਂਡ ਹੈ ਬਾਈ ਦੀ। ਕਿਹੜਾ ਪਿੰਡ ਆ ਬਾਈ ਆਪਣਾ? ਧਨੌਲਾ ਲੋਕਲ ਪਿੰਡ ਆ ਬਾਈ ਦਾ। ਲਓ ਜੀ, ਫਿਰ ਤੁਹਾਨੂੰ ਆ ਵੀ ਇੱਕ ਝੋਟੀ ਚੈੱਕ ਕਰਵਾ ਦੇਣਾ ਹੈ ਨਾ। ਇੱਕ ਵਾਰੀ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਲੇਵਾ ਆਰਡਰ ਦੇਖ ਸਕਦੇ ਹੋ। ਬਾਕੀ ਡਿਟੇਲ ਇਹਦੀ ਬਾਈ ਨਾਲ ਕਰਾਂਗੇ ਗੱਲਬਾਤ। ਆਊਗਾ ਇਹਦਾ ਬੱਚਾ, 4 ਕੁ ਦਿਨ ਹੋਇਆ ਸੂਈ ਨੂੰ। ਤੇ ਮਗਰ ਕੀ ਆ ਬਾਈ, ਕੱਟਾ ਕੱਟੀ ਆ? ਕੱਟਾ ਮਗਰ ਜੀ। ਚਾਰ ਸਪੇਰਾ ਝੋਟੀ ਦਾ ਇੱਕ ਵਾਰੀ ਤੁਸੀਂ ਚੈੱਕ ਜ਼ਰੂਰ ਕਰ ਲਿਆ ਕਰੋ ਹਨਾ। ਥਣ ਲੇਵਾ ਤੁਹਾਨੂੰ ਦਿਖਾ ਦਿੰਦਾ। ਤੋਰਨੀ ਆ ਬਾਈ, ਤੋਰ ਦੇ, ਕੋਈ ਗੱਲ ਨਹੀਂ, ਆਪਾਂ ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਤੋਰਾ ਤੋਰਾ ਵੀ ਤੁਹਾਨੂੰ ਕਰਵਾ ਦਿੰਦੇ ਆ ਚੈੱਕ ਹਨਾ। ਬਾਕੀ ਇਹਦੀ ਡਿਟੇਲ ਬਾਰੇ ਬਾਈ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ ਹਨਾ। ਆਹ ਝੋਟੀ ਹੈਗੀ ਜੀ, ਆਹ ਝੋਟੀ ਜਿਹੜੀ ਆਪਾਂ ਤੋਰ ਕੇ ਤੁਹਾਨੂੰ ਦਿਖਾਈ ਆ ਹਨਾ, ਇਹਦੀ ਡਿਟੇਲ ਬਾਰੇ ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਆ ਬਾਈ ਕਣਕਵਾਲ ਭੰਗੂਆ।
ਕਣਕਵਾਲ ਭੰਗੂਆਂ ਹਨਾ।
ਭੰਗੂਆ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਦਾ ਚੌਥਾ ਦਿਨ ਹੈ ਵੀਰੇ।
ਚੌਥਾ ਦਿਨ ਹੈ। ਮਗਰ ਕੱਟਾ ਕੱਟੀ ਆ?
ਕੱਟਾ।
ਕੱਟਾ। ਕਿੰਨਾ ਦੁੱਧ ਆ ਬਾਈ?
ਦੁੱਧ ਹੁਣ 11 ਲੀਟਰ ਤਿਆਰ ਹੋ ਗਿਆ।
11 ਲੀਟਰ ਤਿਆਰ ਹੈ। ਕਿੰਨੇ ਸੂਏ ਦੀ ਹੈ?
ਇਹ ਤੀਜੇ ਸੂਏ ਸੂਈ ਹੈ।
ਤੀਜੇ ਸੂਏ ਹੁਣ ਸੂਈ ਵੀ ਹੈ।
ਠੀਕ ਹੈ ਜੀ। ਕੀ ਡਿਮਾਂਡ ਕਰੀ ਆ ਬਾਈ ਇਹਦੀ?
ਇਹਦੀ ਬਾਈ 1.35।
1,35,000 ਰੁਪਇਆ। ਮਾਨਤਾਨ ਹੋ ਜਾਊਗਾ।
ਬਾਕੀ ਮੌਕੇ ਤੇ ਹੋ ਜੂ।
ਚਬਾਈ ਚਬੂਈ ਨੂੰ ਕਿਵੇਂ ਆ?
ਓਕੇ ਵੀਰੇ, ਕੋਈ ਛਰਲਾ ਨਹੀਂ ਫਰਲਾ ਨਹੀਂ, ਚਾਰੇ ਥਾਣਾ ਤੋਂ ਗਰੰਟੀ ਆ, ਜਮਾ ਪੋਲੀ ਧਾਰ।
ਅੱਛਾ, ਜਮਾ ਤਾਰ ਪੋਲੀ ਹੈ। ਠੀਕ ਹੈ ਜੀ, ਠੀਕ ਹੈ। ਕੋਈ ਨੰਬਰ ਵਗੈਰਾ ਬਾਈ ਆਪਣਾ ਕੋਈ ਹੈ?
88725 05405।
88725 05405, ਇਹ ਆ ਬਾਈ ਦਾ ਨੰਬਰ ਹੈ।
ਹਾਂਜੀ।
ਕਰ ਲਿਓ ਜੀ ਚੈੱਕ। ਝੋਟੀ ਤੁਹਾਨੂੰ ਚਾਰ ਸਪੇਰੋ ਕਰਾਤੀ ਹੈ ਚੈੱਕ, ਤੋੜ ਕੇ ਵੀ ਦਿਖਾਤੀ ਹੈ। ਤੇ ਜੇਕਰ ਇਹ ਝੋਟੀ ਲੈਣ ਦਾ ਚਾਹਵਾਨ ਹੋ ਤਾਂ ਬਾਈ ਦੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਜੀ। ਆਹ ਝੋਟੀ ਦਾ ਵੀ ਆਰਡਰ ਊਡਰ ਤੁਸੀਂ ਚੈੱਕ ਕਰੋ ਨਾ, ਥਣ ਲੇਵਾ ਤੋਰਾ ਤੂਰਾ ਤੁਸੀਂ ਚੈੱਕ ਕਰੋ। ਤੇ ਇਸ ਦੀ ਡਿਟੇਲ ਵੀ ਬਾਈਆਂ ਦੇ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ, ਦੇਖਾਂਗੇ ਹਨਾ ਵੀ ਕੀ ਗੱਲਬਾਤ ਆ। ਆਹ ਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆ ਇਹਦਾ ਮਗਰ ਬੱਚਾ, ਦੇਖਦੇ ਆ ਗੱਲਬਾਤ ਕਰਕੇ ਬਾਈ ਨਾਲ, ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਆ ਭਰਾ?
ਸਤਿ ਸ੍ਰੀ ਅਕਾਲ। ਵੱਡੀ ਹੀਰੋ।
ਵੱਡੀ ਹੀਰੋ।
ਹਾਂ,
ਇਹ ਝੋਟੀ ਦਾ ਗੱਲ ਕਰੀਏ ਆਪਾਂ, ਕਿੰਨੇ ਸੂਏ ਬਾਈ?
ਤੀਜਾ ਸੂਆ ਬਈ।
ਤੀਜੇ ਸੂਏ। ਹੁਣ ਮਗਰ ਕੀ ਹੈ?
ਹੁਣ ਕੱਟੀ।
ਹੁਣ ਕੱਟੀ ਹੈ। ਦੁੱਧ ਬਾਈ 14 ਕਿਲੋ ਤਿਆਰ ਹੈ।
ਦੁੱਧ ਨੂੰ 14 ਕਿਲੋ ਤਿਆਰ ਜਮਾ ਕੰਡਿਆ।
ਕੀ ਡਿਮਾਂਡ ਰੱਖੀ ਹੈ ਬਾਈ ਇਹਦੀ ਆਪਾਂ?
ਡਿਮਾਂਡ ਦਾ 160 ਬਈ।
1,60,000 ਰੁਪਿਆ। ਮਾਨਤਾ ਨਾ।
ਕਰਦਾ ਕੋਈ ਨੂੰ।
ਨੰਬਰ ਦੀ ਗੱਲ ਕਰੀਏ ਤੁਹਾਡੇ ਦੀ?
99 151 61557 57।
99151 61557, ਇਹ ਆ ਬਾਈਆਂ ਦਾ ਨੰਬਰ। ਆ ਝੋਟੀ ਤੁਹਾਨੂੰ ਕਰਾਈ ਆ ਚੈੱਕ, ਤੇ ਇਹਦਾ ਇੱਕ ਵਾਰੀ ਤੁਸੀਂ ਆਰਡਰ ਆਰਡਰ ਦੁਬਾਰੇ ਵੀ ਚੈੱਕ ਕਰ ਸਕਦੇ ਹੋ ਹਨਾ ਜੀ। ਵਧੀਆ ਸੋਹਣੀ ਸੁਨੱਖੀ ਝੋਟੀ ਆ, ਧਨੌਲਾ ਮੰਡੀ ਦੇ ਵਿੱਚ ਹੁਣ ਆਪਾਂ ਖੜੇ ਆ। ਧੰਨਵਾਦ ਆ ਜੀ। ਲਓ ਜੀ, ਕਾਹ ਦਿਖਾਉਂਦੇ ਤੁਹਾਨੂੰ ਹਨਾ, ਤਾਜੀ ਸੂਈ ਵੀ ਝੋਟੀ ਜਿਹੜੀ ਬੈਠੀ ਜਾਂਦੀ ਹੈ ਨਾ, ਬਿਲਕੁਲ ਤਾਜੀ ਝੋਟੀ ਹੈ। ਸਿੰਗ ਮੂੰਹ ਮੱਥਾ ਇੱਕ ਵਾਰੀ ਤੁਸੀਂ ਚੈੱਕ ਕਰ ਸਕਦੇ ਹੋ ਇਹਦਾ ਹਨਾ। ਤਾਜੀ ਸੂਈ ਵੀ ਝੋਟੀ, ਥਣ ਲੇਵੇ ਤੇ ਵੀ ਮਾਰ ਸਕਦੇ ਹੋ ਨਜ਼ਰ। ਇਹ ਹੈ ਇਹਦਾ ਬੱਚਾ ਮਗਰ, ਤੇ ਚਾਰ ਸਪੇਰੇ ਤੁਸੀਂ ਝੋਟੀ ਨੂੰ ਚੈੱਕ ਕਰ ਸਕਦੇ ਹੋ ਹਨਾ, ਦੇਖ ਸਕਦੇ ਹੋ, ਬਿਲਕੁਲ ਤਾਜੀ ਸੂਈ ਵੀ ਹੈ ਹਨਾ।